ਜਿੱਥੇ ਲੋਕ ਇਹ ਗੱਲ ਆਖਦੇ ਨੇ ਕਿ ਮੁਸ਼ਕ ਆਉਂਦਾ, ਬੋ ਆਉਂਦੀ ਹੈ, ਉੱਥੇ ਨੇੜੇ ਨਹੀਂ ਜਾਣਾ, ਪਰ ਇਹ ਵੀਰ ਗਟਰ ਦੇ ਵਿੱਚ ਵੜ ਕੇ ਸੇਵਾ ਕਰਦਾ। ਕਿੰਨਾ ਵੱਡਾ ਜਜ਼ਬਾ ਨੌਜਵਾਨ ਦਾ, ਵੀਰ ਕਹਿੰਦਾ ਮੈਨੂੰ ਸੰਗਤ ਦੇ ਦੁੱਖ ਲੱਗ ਜਾਣ। ਇੱਥੇ ਆ ਕੇ ਵੀ ਸਰਬੱਤ ਦਾ ਭਲਾ ਮੰਗਦੇ ਹੋ, ਆਪਣੇ ਲਈ ਕੁਝ ਨਹੀਂ ਮੰਗਦੇ?
ਨਹੀਂ, ਵੇਖੋ ਆਪਣੇ ਲਈ ਉਹ ਮੰਗਦਾ ਮੈਂ, ਸਾਰੀ ਸੰਗਤ ਦੇ ਦੁੱਖ ਜਿਹੜੇ ਮੈਨੂੰ ਲੱਗ ਜਾਣ।
ਅੱਜ ਨਾ ਅਸੀਂ ਦੇਖਦੇ ਹਾਂ ਇੰਨਾ, ਅਸੀਂ ਕਿਤੋਂ ਲਾਗੋਂ ਸੜਕ ਤੋਂ ਲੰਘੇ, ਕੂੜਾ ਕੂੜਾ ਪਿਆ ਹੋਵੇ ਤੇ ਅਸੀਂ ਕਹਿੰਦੇ ਬਦਬੂ ਆ ਰਹੀ ਹੈ, ਦੂਜੇ ਰੂਟ ਤੋਂ ਪਾ ਲਈਏ, ਦੂਜੀ ਸੜਕ ਤੋਂ ਪਾ ਲਈਏ। ਇੱਥੋਂ ਫਿਰ ਕਿਵੇਂ ਤੁਸੀਂ, ਕਿਉਂਕਿ ਪੰਜ ਪੰਜ ਛੇ ਛੇ ਫੁੱਟ ਤੁਸੀਂ ਥੱਲੇ, ਤੁਹਾਡਾ ਧੜ ਤੱਕ ਥੱਲੇ ਚੱਲ।
ਹਾਂਜੀ, ਵੇਖੋ ਜਿਹੜੀ ਸੜਕ ਤੇ ਤੁਸੀਂ ਸੰਦੇਸ਼ ਲਾ ਦਿਆ ਕਰੋ, ਅਸੀਂ ਸਾਫ਼ ਕਰਨ ਨੂੰ ਤਿਆਰ ਹਾਂ। ਜਿੱਥੇ ਕਹੋ ਅਸੀਂ ਕਰ ਆਵਾਂਗੇ ਸਾਫ਼। ਭਾਵੇਂ ਜ਼ਰੂਰੀ ਨਹੀਂ ਐਤਵਾਰ ਹੀ, ਅੱਗੋਂ ਪਿੱਛੋਂ ਵੀ ਸੰਦੇਸ਼ ਲਾ ਦੇਣਾ, ਆਪਾਂ ਜਾਵਾਂਗੇ ਕਰਨਾ। ਕਿਤੇ ਸੰਗਤ ਇਹ ਨਾ ਸੋਚੇ ਕਿ ਐਤਵਾਰ ਵੀਡੀਓ ਦੇ ਬਹਾਨੇ ਕਦੇ ਆਉਂਦੇ ਆ ਕਿ ਜਾਂ ਸੀਵਰ ਸਾਫ਼ ਜਿਹੜੇ ਕਰਦੇ ਉਹੀ ਆ, ਬਾਕੀ ਆਪਾਂ ਨੂੰ ਅੱਗੋਂ ਪਿੱਛੋਂ ਵੀ ਸੱਦ ਲੈਣ, ਕਰ ਦਿਆਂਗੇ ਸਾਫ਼। ਸਮਝ ਲਓ ਵੀ ਇਹ ਕਲਯੁਗ ਦਾ ਪਹਿਰਾ ਜੇ ਹੁਣ ਪੂਰਾ, ਹੁਣ ਮਹਾਰਾਜ ਨੇ ਛਾਂਟੀ ਕਰਨੀ ਆ ਵੀ ਮੇਰਾ ਸੇਵਾਦਾਰ ਕੌਣ ਆ ਤੇ ਮੇਰੇ ਘਰ ਦਾ ਕੂਕਰ ਕੌਣ ਆ, ਤੇ ਇਸ ਕਰਕੇ ਚੰਗੇ ਰਹਿਣਗੇ ਜੇ ਤੇ ਪੱਲਾ ਫੜ ਜਾਣਗੇ।
ਤੁਸੀਂ ਆਖਿਆ ਮੇਰੀ ਮਾਂ ਨਹੀਂ ਹੈਗੀ, ਇੱਥੇ ਮਾਂ ਦੀ ਕਮੀ ਪੂਰੀ ਹੋ ਜਾਂਦੀ ਹੈ?
ਨਹੀਂ ਜੀ, ਮਾਵਾਂ ਚੜ੍ਹਦੀ ਕਲਾ, ਪਿਆਰ ਮਾਂ ਵੀ ਉਹ ਤੇ ਪਿਓ ਵੀ ਉਹੀ ਆ, ਪਿਆਰ ਦਿੱਤਾ ਉਹਨੇ।
ਖਾਸੀਅਤ ਦੱਸੀਏ ਕਿ ਵੀਰ ਮੋਹ ਮਾਇਆ ਤੋਂ ਬਹੁਤ ਦੂਰ ਹੈ, ਪੈਸਿਆਂ ਨਾਲ ਕੋਈ ਪਿਆਰ ਨਹੀਂ, ਕੋਈ ਪ੍ਰੇਮ ਨਹੀਂ, ਪਰ ਚੰਗੇ ਇਨਸਾਨਾਂ ਨਾਲ, ਚੰਗੇ ਸੇਵਾਦਾਰਾਂ ਨਾਲ ਵੀਰ ਖੁਸ਼ ਜ਼ਰੂਰ ਹੁੰਦਾ। ਇੱਕੀ ਸਾਲ ਉਮਰ ਹੈ, ਇਸ ਸਾਲ ਦੇ ਵਿੱਚ ਲੋਕੀ ਰੀਲਾਂ 'ਚ ਰੁੱਝੇ ਨੇ, ਸੋਸ਼ਲ ਮੀਡੀਆ ਤੇ ਫੇਮਸ ਹੋਣ ਨੂੰ ਫਿਰਦੇ ਨੇ, ਤੁਸੀਂ ਗੁਰੂ ਲੜ ਲੱਗੇ ਹੋ।
ਦੇਖੋ ਗੱਲ ਇਦਾਂ ਆ ਜੀ, ਮਹਾਰਾਜ ਕਿਰਪਾ ਕਰਨ, ਇਹ ਆਪਣੇ ਮਾਂ ਪਿਓ ਦੀ ਸਿੱਖਿਆ ਹੁੰਦੀ ਆ ਵੀ ਮਾਂ ਪਿਓ ਬੱਚੇ ਨੂੰ ਕਿੱਦਾਂ ਦੀ ਬੁੱਧ ਦਿੰਦੇ ਆ। ਦੇਖੋ ਚਲੋ ਮੇਰੇ ਵੀ ਨਹੀਂ ਮਦਰ ਹੈਗੇ, ਡੈਥ ਹੋ ਗਈ ਉਹਨਾਂ ਦੀ, ਪਰ ਆਪਾਂ ਨੂੰ ਬੁੱਧ ਮਹਾਰਾਜ ਦੀ ਕਿਰਪਾ ਨਾਲ ਆਪਣੇ ਬਾਪ ਨੇ ਮਾਂ ਨੇ ਪਾਈ ਆ ਕਿ ਮਹਾਰਾਜ ਘਰੇ ਸੇਵਾ ਕਰਨੀ ਹੈ ਜਾ ਕੇ। ਸੋ ਜਿਹੜੇ ਭੈਣ ਭਰਾ ਦੇ ਘਰ ਧੀ ਪੁੱਤ ਨਹੀਂ ਆ, ਮਹਾਰਾਜ ਦੇ ਘਰ ਆਣ ਕੇ ਅਰਦਾਸ ਕਰਿਆ ਕਰਨ ਕਿ baba deep singh ji ਨੂੰ ਧੀ ਦੀ, ਜਿਹਨੂੰ ਧੀ ਦੀ ਲੋੜ ਆ ਧੀ ਦੀ ਦਾਤ ਬਖਸ਼ ਦੇਣ, ਜਿਹਨੂੰ ਪੁੱਤ ਦੀ ਲੋੜ ਪੁੱਤ ਦੀ ਦਾਤ ਬਖਸ਼ ਦੇਣ। ਜਿਹੜਾ ਕੋਈ ਆਪਣਾ ਮਹਾਰਾਜ ਨੂੰ ਅਰਜ਼ੀ ਲਾਉਂਦਾ ਕਿ ਮੇਰੇ ਦੁੱਖ ਲਾਹ ਦੇਵੇ, ਉਹ ਵੀ ਮੈਂ ਆਪਣੀ ਝੋਲੀ 'ਚ ਪਾਉਣ ਨੂੰ ਤਿਆਰ ਆ ਕਿ baba deep singh ਮੇਰੀ ਝੋਲੀ 'ਚ ਪਾ ਦੇਵੇ, ਉਹਦੇ ਲਾਹ ਦੇਵੇ। ਗੱਲ ਇਦਾਂ ਹੈ ਕਿ ਜੇ ਕੋਈ ਕਿਸੇ ਦਾ ਧੀ ਪੁੱਤ ਚੰਗੇ ਕੰਮ 'ਚ ਤੁਰਿਆ ਹੋਵੇ ਨਾ, ਉਹਨੂੰ ਫਿਰ ਮਾੜਾ ਕਹਿਣਾ ਸ਼ੁਰੂ ਕਰ ਦਿੰਦੇ ਆ। ਇੱਕ ਤੇ ਸੰਗਤ ਨੂੰ ਤੁਸੀਂ ਵੀ ਸੰਦੇਸ਼ ਹੀ ਦਿੰਦੇ ਜੇ ਕਿ ਚੰਗੀ ਵੀਡੀਓ ਪਾ ਕੇ ਵੀ ਚੰਗੇ ਬੰਨੇ ਲੋਕ ਜੁੜਨ, ਪਰ ਬਾਕੀ ਮਹਾਰਾਜ ਕਿਰਪਾ ਕਰਨ, ਇਹ ਚੀਜ਼ ਨੂੰ ਲੋਕ ਚੰਗਾ ਨਹੀਂ ਸਮਝਦੇ, ਗੰਦ ਮੰਦ ਨੂੰ ਸ਼ੇਅਰ ਕਰ ਦੇਣਗੇ, ਗੰਦ ਮੰਦ ਨੂੰ ਲਾਈਕ ਕਰਨਗੇ, ਪਰ ਗੁਰੂ ਘਰ ਦੀ ਸੇਵਾ ਨੂੰ ਸ਼ੇਅਰ ਲਾਈਕ ਨਹੀਂ ਉਹਨਾਂ ਨੇ ਕਰਨਾ।
ਧੰਨ ਧੰਨ baba deep singh ji ਸ਼ਹੀਦ, ਉਹਨਾਂ ਦੇ ਸਥਾਨ gurudwara shaheedan sahib, ਜਿੱਥੇ ਸੰਗਤਾਂ ਦੀ ਵੱਖ-ਵੱਖ ਸੇਵਾ ਤਾਂ ਦੇਖਣ ਨੂੰ ਮਿਲਦੀ ਹੈ, ਪਰ ਇੱਕ ਅਨੋਖੀ ਸੇਵਾ ਜੋ ਇਸ ਵੀਰ ਵੱਲੋਂ ਨਿਭਾਈ ਜਾਂਦੀ ਹੈ। ਇਹ ਗਟਰ ਸੀਵਰੇਜ ਦੀ ਸੇਵਾ ਕਰਦੇ ਨੇ, ਕਿਉਂਕਿ ਜਦ ਵੀ ਇੱਥੇ ਸੰਗਤ ਦਾ ਇਕੱਠ ਵੱਧਦਾ, ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਜਿੱਥੇ ਲੋਕ ਇਹ ਗੱਲ ਆਖਦੇ ਨੇ ਕਿ ਮੁਸ਼ਕ ਆਉਂਦਾ, ਬੋ ਆਉਂਦੀ ਹੈ, ਉੱਥੇ ਨੇੜੇ ਨਹੀਂ ਜਾਣਾ, ਪਰ ਇਹ ਵੀਰ ਗਟਰ ਦੇ ਵਿੱਚ ਵੜ ਕੇ ਸੇਵਾ ਕਰਦਾ। ਆਖਰਕਾਰ ਇਸ ਅਸਥਾਨ ਤੇ ਜਦ ਧੰਨ ਧੰਨ baba deep singh ji ਆਪ ਸਾਦੇ ਨੇ, ਆਪ ਸਹਾਈ ਹੁੰਦੇ ਨੇ, ਤਾਂ ਇਹ ਤਸਵੀਰਾਂ ਜਦ ਦੇਖਦੇ ਹਾਂ ਤਾਂ ਮਨ ਨੂੰ ਇੰਨੀ ਕੁ ਖੁਸ਼ੀ ਹੁੰਦੀ ਹੈ ਕਿ ਆਖਰਕਾਰ ਸਾਡੇ ਸਥਾਨਾਂ ਤੇ ਇੰਨਾ ਇਕੱਠ ਹੁੰਦਾ ਤਾਂ ਮਨ ਨੂੰ ਜਿਹੜਾ ਇੱਕ ਸਕੂਨ ਮਿਲਦਾ, ਕਿਉਂਕਿ ਇੱਕ ਪਾਸੇ ਗੁਰਬਾਣੀ ਚੱਲ ਰਹੀ ਹੈ, ਦੂਸਰੇ ਪਾਸੇ ਵੱਖ-ਵੱਖ ਸੇਵਾਵਾਂ ਦੇ ਵਿੱਚ ਨੌਜਵਾਨ ਰੁੱਝੇ ਨੇ। ਪਰ ਇਹ ਬਾਬਾ ਜੱਸਾ ਨਾਮ ਨਾਲ ਇੱਥੇ ਫੇਮਸ ਨੇ, ਇੱਥੋਂ ਮਸ਼ਹੂਰ ਨੇ, ਕਿਉਂਕਿ ਇੱਕੋ ਇਹ ਨੌਜਵਾਨ ਹੈ ਜਿਹੜਾ ਇੱਥੇ ਸੀਵਰੇਜ ਦੀ ਸੇਵਾ ਕਰਦਾ, ਨਾਲ ਇਹਨਾਂ ਦੇ ਸੇਵਾਦਾਰ ਹੁੰਦੇ ਨੇ। ਇਹ ਤਸਵੀਰਾਂ ਦੇਖੋ ਕਿ ਪੂਰਾ ਗਟਰ ਦੇ ਵਿੱਚ ਵੜ ਕੇ ਸੇਵਾ ਕਰ ਰਹੇ ਨੇ। ਆਖਰਕਾਰ ਜਦ ਇਹ ਤਸਵੀਰ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਕੁਝ ਲੋਕ ਇਹ ਕਹਿੰਦੇ ਨੇ ਕਿ ਇਹ ਚੀਜ਼ਾਂ ਪਹਿਲੀ ਵਾਰ ਦੇਖੀਆਂ ਨੇ। ਤਾਂ ਇਹ ਗੁਰੂ ਨਗਰੀ ਅੰਮ੍ਰਿਤਸਰ ਤੋਂ ਤਸਵੀਰਾਂ ਆਉਂਦੀਆਂ ਨੇ, ਜਿੱਥੇ ਸੰਗਤ ਇੰਨੀ ਸੇਵਾ ਦੇ ਵਿੱਚ ਰੁੱਝ ਕੇ ਰਹਿੰਦੀ ਹੈ ਤੇ ਇਹ ਨੌਜਵਾਨ ਇੰਨਾ ਜਜ਼ਬਾ ਲੈ ਕੇ ਇੱਥੇ ਪਹੁੰਚਦਾ, ਇਸ ਸਥਾਨ ਤੇ ਪਹੁੰਚਦਾ ਕਿ ਇਹ ਸੀਵਰੇਜ ਸਾਫ਼ ਕਰਨ ਲਈ ਸੇਵਾ ਨਿਭਾਉਂਦਾ। ਹਾਲਾਂਕਿ ਇਹ ਵੀਰ ਦੀ ਤੁਹਾਨੂੰ ਖਾਸੀਅਤ ਦੱਸੀਏ ਕਿ ਵੀਰ ਮੋਹ ਮਾਇਆ ਤੋਂ ਬਹੁਤ ਦੂਰ ਹੈ, ਪੈਸਿਆਂ ਨਾਲ ਕੋਈ ਪਿਆਰ ਨਹੀਂ, ਕੋਈ ਪ੍ਰੇਮ ਨਹੀਂ, ਪਰ ਚੰਗੇ ਇਨਸਾਨਾਂ ਨਾਲ, ਚੰਗੇ ਸੇਵਾਦਾਰਾਂ ਨਾਲ ਵੀਰ ਖੁਸ਼ ਜ਼ਰੂਰ ਹੁੰਦਾ। ਗੱਲਬਾਤ ਵੀ ਕਰਾਂਗੇ, ਆਖਰਕਾਰ ਕਿੱਥੋਂ ਜਜ਼ਬਾ ਆਉਂਦਾ ਹੈ, ਕਿਵੇਂ ਇੰਨੇ ਸੇਵਾਦਾਰ ਇਹ ਸੇਵਾ ਦੇ ਵਿੱਚ ਰੁੱਝੇ ਨੇ, ਕਿਉਂਕਿ ਇਹ ਸੇਵਾ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਇੱਕੋ ਵੀਰ ਹੈ, ਜਦੋਂ ਅਸੀਂ ਤਸਵੀਰ ਦੇਖੀ, ਵੀਰ ਕੋਲ ਪਹੁੰਚੇ ਤਾਂ ਮਨ ਨੂੰ ਇੱਕ ਵੱਖਰੀ ਤਸਵੀਰ ਜਦ ਪਤਾ ਲੱਗੀ ਕਿ ਇਹ ਚੀਜ਼ਾਂ ਹੈਗੀਆਂ ਨੇ, ਤਾਂ ਗੱਲਬਾਤ ਕਰਦੇ ਹਾਂ ਵੀਰ ਨਾਲ। ਬਾਬਾ ਜੱਸਾ ਇਹਨਾਂ ਨੂੰ ਆਖਿਆ ਜਾਂਦਾ। ਬਾਬਾ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
ਬਾਬਾ ਜੀ, ਕਿੱਥੋਂ ਜਜ਼ਬਾ ਆਉਂਦਾ ਇਸ ਸੇਵਾ ਦੇ ਵਿੱਚ? ਆਮ ਲੋਕ ਤਾਂ ਇੱਥੇ ਕਹਿ ਦਿੰਦੇ ਆ ਬੋ ਆਉਂਦੀ ਹੈ, ਬਦਬੂ ਆਉਂਦੀ ਸੀ, ਨੇੜੇ ਨਹੀਂ ਆਉਣਾ ਜੀ।
ਮਹਾਰਾਜ ਜੀ, ਮਹਾਰਾਜ ਨੇ ਬਖਸ਼ੀ ਆ ਸੇਵਾ, ਸੇਵਾ ਕਰੀਦੀ ਆ, ਇਹ ਸੇਵਾ ਮਹਾਰਾਜ ਕਰਾਉਂਦੇ baba deep singh ji. ਜਜ਼ਬਾ ਆਪੇ ਮਹਾਰਾਜ ਭਰ ਦਿੰਦੇ ਆ, ਜੋ ਸੱਚੇ ਪਾਤਸ਼ਾਹ ਜਿੱਦਾਂ ਜਿੱਦਾਂ ਦੇ ਕਰਮ ਆ ਫਿਰ ਉਦਾਂ ਉਦਾਂ ਦੀ ਮਹਾਰਾਜ ਸੇਵਾ ਲਾ ਦਿੰਦੇ ਆ। ਸੋ ਬਾਕੀ ਮਹਾਰਾਜ ਕਿਰਪਾ ਕਰਨ, ਜਿੰਨਾ ਚਿਰ ਸਵਾਸ ਚੱਲਦੇ ਆ ਸੇਵਾ ਇਹੋ ਨਿਭਾਈ ਜਾਣੀ ਆਪਾਂ।
ਜਜ਼ਬਾ ਕਿੱਥੋਂ ਆਉਂਦਾ ਇੰਨਾ? ਕਿਉਂਕਿ ਇਹ ਸੇਵਾ ਅਸੀਂ ਤੁਹਾਡੇ ਕੋਲੋਂ ਹੀ ਦੇਖੀ ਹੈ, ਹੋਰ ਇੱਥੇ ਕੋਈ ਤੁਹਾਡੇ ਨਾਲ ਜਿਹੜੇ ਚਾਰ ਸੇਵਾਦਾਰ ਇਹੀ ਕਰਦੇ ਆ, ਅਸੀਂ ਹੋਰ ਕੋਈ ਦੇਖਿਆ ਨਹੀਂ ਜੀ।
ਵੇਖੋ ਗੱਲ ਇਦਾਂ ਆ, ਜਜ਼ਬੇ ਦੀ ਗੱਲ, baba deep singh ਬਹੁਤ ਅੰਗ ਸੰਗ ਆਪਣੇ ਸਹਾਈ ਨੇ, ਬਹੁਤ ਚੜ੍ਹਦੀ ਕਲਾ ਕਿਰਪਾ ਮਹਾਰਾਜ ਦੀ, ਸ਼ਹੀਦਾਂ ਸਿੰਘਾਂ ਦਾ ਆਪਣੇ ਤੇ ਪਹਿਰਾ ਆ, ਪੂਰੀ ਕਿਰਪਾ ਦਇਆ ਆ। ਸੋ ਮਹਾਰਾਜ ਕਿਰਪਾ ਕਰਨ, ਮਹਾਰਾਜ ਇਦਾਂ ਹੀ ਸਰੀਰ ਨੂੰ ਤੰਦਰੁਸਤੀਆਂ ਬਖਸ਼ੀ ਰੱਖੇ, ਜਿੰਨਾ ਚਿਰ ਸਰੀਰ ਨੂੰ ਤੰਦਰੁਸਤੀ ਉਹਨਾਂ ਚਿਰ ਮਹਾਰਾਜ ਦੇ ਘਰੇ ਇਦਾਂ ਸੇਵਾ ਕਰਦੇ ਰਹਿਣਾ ਆ।
ਉਮਰ ਕਿੰਨੀ ਤੁਹਾਡੀ?
ਉਮਰ ਇੱਕੀ ਮੇਰੀ।
ਇੱਕੀ ਸਾਲ ਉਮਰ ਹੈ। ਇਸ ਸਾਲ ਦੇ ਵਿੱਚ ਲੋਕੀ ਰੀਲਾਂ 'ਚ ਰੁੱਝੇ ਨੇ, ਸੋਸ਼ਲ ਮੀਡੀਆ ਤੇ ਫੇਮਸ ਹੋਣ ਨੂੰ ਫਿਰਦੇ ਨੇ, ਤੁਸੀਂ ਗੁਰੂ ਲੜ ਲੱਗੇ ਹੋ। ਲੱਗਦਾ ਉਹਨਾਂ ਨੂੰ ਕਿ ਥੋੜੀ ਸਮਝ ਲੱਗ ਜੇਗੀ ਇਸ ਤੋਂ?
ਵੇਖੋ, ਗੱਲ ਇਦਾਂ ਆ ਜੀ, ਮਹਾਰਾਜ ਕਿਰਪਾ ਕਰਨ, ਇਹ ਆਪਣੇ ਮਾਂ ਪਿਓ ਦੀ ਸਿੱਖਿਆ ਹੁੰਦੀ ਆ ਵੀ ਮਾਂ ਪਿਓ ਬੱਚੇ ਨੂੰ ਕਿੱਦਾਂ ਦੀ ਬੁੱਧ ਦਿੰਦੇ ਆ। ਵੇਖੋ, ਚਲੋ ਮੇਰੇ ਵੀ ਨਹੀਂ ਮਦਰ ਹੈਗੇ, ਡੈਥ ਹੋ ਗਈ ਉਹਨਾਂ ਦੀ, ਪਰ ਆਪਾਂ ਨੂੰ ਬੁੱਧ ਮਹਾਰਾਜ ਦੀ ਕਿਰਪਾ ਨਾਲ ਆਪਣੇ ਬਾਪ ਨੇ ਮਾਂ ਨੇ ਪਾਈ ਆ ਕਿ ਮਹਾਰਾਜ ਘਰੇ ਸੇਵਾ ਕਰਨੀ ਹੈ ਜਾ ਕੇ, ਮਤਲਬ ਮਾੜੇ ਚੰਗੇ ਕੰਮ ਨਹੀਂ ਕਰਨੇ। ਬਾਕੀ ਮਾੜੀਆਂ ਗੱਲਾਂ ਕਹਿਣ ਵਾਲੇ ਜਿਹੜੇ ਕਹੀ ਜਾਣ, ਉਹਨਾਂ ਦਾ ਭਲਾ ਹੋਵੇ, ਸੱਚੇ ਪਾਤਸ਼ਾਹ ਕਿਰਪਾ ਕਰਨ।
ਇੱਥੇ ਆ ਕੇ ਵੀ ਸਰਬੱਤ ਦਾ ਭਲਾ ਮੰਗਦੇ ਹੋ, ਆਪਣੇ ਲਈ ਕੁਝ ਨਹੀਂ ਮੰਗਦੇ?
ਨਹੀਂ, ਵੇਖੋ, ਆਪਣੇ ਲਈ ਇਹੋ ਮੰਗਦਾ ਮੈਂ ਸਾਰੀ ਸੰਗਤ ਦੇ ਦੁੱਖ ਜਿਹੜੇ ਮੈਨੂੰ ਲੱਗ ਜਾਣ। ਸੋ ਬਾਕੀ ਬੇਜ਼ਬਾਨ ਜਾਨਵਰ ਜਿਹੜੇ ਮਹਾਰਾਜ ਉਹਨਾਂ ਦੇ ਕਿਰਪਾ ਕਰੇ, ਖਾਣੇ ਪੀਣੇ ਦੀ ਦਾਤ ਬਖਸ਼ੇ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ। ਸਾਰੇ ਜਣੇ ਅਰਦਾਸ ਇਹੀਓ ਕਰਿਆ ਕਰਨ। ਸੋ ਜਿਹੜੇ ਭੈਣ ਭਰਾ ਦੇ ਘਰ ਧੀ ਪੁੱਤ ਨਹੀਂ ਆ, ਮਹਾਰਾਜ ਦੇ ਘਰ ਆਣ ਕੇ ਅਰਦਾਸ ਕਰਿਆ ਕਰਨ ਕਿ baba deep singh ji ਉਹਨੂੰ ਧੀ ਦੀ, ਜਿਹਨੂੰ ਧੀ ਦੀ ਲੋੜ ਆ ਧੀ ਦੀ ਦਾਤ ਬਖਸ਼ ਦੇਣ, ਜਿਹਨੂੰ ਪੁੱਤ ਦੀ ਲੋੜ ਪੁੱਤ ਦੀ ਦਾਤ ਬਖਸ਼ ਦੇਣ।
ਯਾਰ ਕਿੰਨਾ ਵੱਡਾ ਜਜ਼ਬਾ ਨੌਜਵਾਨ ਦਾ। ਵੀਰ ਕਹਿੰਦਾ ਮੈਨੂੰ ਸੰਗਤ ਦੇ ਦੁੱਖ ਲੱਗ ਜਾਣ। ਬਈ ਲੱਗਦਾ ਨਹੀਂ ਕਹਿੰਦੇ ਕਿ ਜਦ ਸੰਗਤ ਦੇ ਚਰਨ ਘਰੇ ਪੈ ਜਾਣ ਤਾਂ ਸਾਰੇ ਦੁੱਖ ਦਰਦ ਦੂਰ ਹੁੰਦੇ ਨੇ, ਤੁਸੀਂ ਤਾਂ ਸੰਗਤ ਦੇ ਦੁੱਖ ਦਰਦ ਲੈ ਲਏ ਨੇ।
ਮਹਾਰਾਜ ਮਹਾਰਾਜ ਕਹਿੰਦੇ ਆ, ਮਹਾਰਾਜ ਘਵਾਉਂਦੇ ਆ, ਮਹਾਰਾਜ ਘਵਾਉਂਦੇ, baba deep singh ਘਵਾਉਂਦੇ ਆ, ਸੰਗਤ ਦੇ ਦੁੱਖ ਮੰਗੀਦੇ ਆ। ਮੈਂ ਉਹ ਮੰਗਦਾ ਸੰਗਤ ਦੇ ਦੁੱਖ ਲੱਗ ਜਾਣ। ਬਾਕੀ ਕਮੈਂਟ ਕਰਨ ਵਾਲਿਆਂ ਨੇ ਗਲਤ ਕਰੀ ਵੀ ਜਾਣੇ ਕਿ ਵੀਡੀਓ ਬਣਵਾਉਂਦੇ ਆ ਜਾਣ ਕੇ ਫਲਾਂ ਢਿੰਗ, ਜਾਂ ਤੁਸੀਂ ਦੱਸ ਦਿਓ ਤੁਹਾਨੂੰ ਅਸੀਂ ਸੱਦਿਆ ਹੋਵੇ।
ਸਾਨੂੰ ਤਾਂ ਤੁਸੀਂ ਬਹੁਤ ਮੁਸ਼ਕਲ, ਇਹ ਵੀਰ ਨਾ ਇੰਟਰਵਿਊ ਨਹੀਂ ਸੀ ਦੇਣਾ ਚਾਹੁੰਦਾ ਸੀ, ਪਹਿਲੇ ਦੱਸ ਦਈਏ। ਇਹ ਵੀਰ ਨੇ ਸਾਨੂੰ ਸਖਤ ਮਨਾ ਕੀਤਾ ਕਿ ਮੈਂ ਇੰਟਰਵਿਊ ਨਹੀਂ ਦੇਣਾ ਚਾਹੁੰਦਾ, ਮੈਨੂੰ ਸੋਸ਼ਲ ਮੀਡੀਆ ਤੇ ਲੋਕ ਬਹੁਤ ਮਾੜਾ ਚੰਗਾ ਕਹਿੰਦੇ ਆ। ਪਰ ਅਸੀਂ ਕਿਹਾ ਅਸੀਂ ਤਾਂ ਚੰਗੀ ਤਸਵੀਰ ਦਿਖਾਉਣੀ ਆ, ਮਾੜਾ ਚੰਗਾ ਕਹਿਣ ਵਾਲੇ ਤਾਂ ਘਰਾਂ ਦੇ ਵਿੱਚ ਬੈਠੇ ਨੇ, ਤੁਸੀਂ ਤਾਂ ਗੁਰੂ ਘਰ ਆ ਕੇ ਸੇਵਾ ਕਰ ਰਹੇ ਹੋ, ਫਿਰ ਤੁਹਾਨੂੰ ਕੋਈ ਡਰ ਨਹੀਂ ਹੋਣਾ ਚਾਹੀਦਾ। ਵੀਰੇ ਗੁਪਤ ਕਿਉਂ ਰਹਿਣਾ ਚਾਹੁੰਦੇ ਹੋ ਤੁਸੀਂ? ਤੁਸੀਂ ਆਖਿਆ ਕਿ ਮੈਂ ਇਹ ਸੋਸ਼ਲ ਮੀਡੀਆ ਲਈ ਇਹ ਦੁਨੀਆ ਤੇ ਨਹੀਂ ਰਹਿਣਾ ਚਾਹੁੰਦਾ।
ਗੁਪਤ ਵੇਖੋ, ਗੱਲ ਇਦਾਂ ਹੈ ਕਿ ਜੇ ਕੋਈ ਕਿਸੇ ਦਾ ਧੀ ਪੁੱਤ ਚੰਗੇ ਕੰਮ 'ਚ ਤੁਰਿਆ ਹੋਵੇ ਨਾ, ਉਹਨੂੰ ਫਿਰ ਮਾੜਾ ਕਹਿਣਾ ਸ਼ੁਰੂ ਕਰ ਦਿੰਦੇ ਆ। ਇੱਕ ਤੇ ਸੰਗਤ ਨੂੰ ਤੁਸੀਂ ਵੀ ਸੰਦੇਸ਼ ਹੀ ਦਿੰਦੇ ਜੇ ਕਿ ਚੰਗੀ ਵੀਡੀਓ ਪਾ ਕੇ ਵੀ ਚੰਗੇ ਬੰਨੇ ਲੋਕ ਜੁੜਨ, ਪਰ ਬਾਕੀ ਮਹਾਰਾਜ ਕਿਰਪਾ ਕਰਨ ਇਹ ਚੀਜ਼ ਨੂੰ ਲੋਕ ਚੰਗਾ ਨਹੀਂ ਸਮਝਦੇ, ਗੰਦ ਮੰਦ ਨੂੰ ਸ਼ੇਅਰ ਕਰ ਦੇਣਗੇ, ਗੰਦ ਮੰਦ ਨੂੰ ਲਾਈਕ ਕਰਨਗੇ, ਪਰ ਗੁਰੂ ਘਰ ਦੀ ਸੇਵਾ ਨੂੰ ਸ਼ੇਅਰ ਲਾਈਕ ਨਹੀਂ ਉਹਨਾਂ ਨੇ ਕਰਨਾ। ਨਾ ਕਿ ਤੁਸੀਂ ਕੀ ਫੋਲੋਵਰਾਂ ਵਾਲੀ ਵੀਡੀਓ ਪਾਉਂਦੇ ਜੇ, ਇੱਕ ਸੰਗਤ ਨੂੰ ਤੁਸੀਂ ਦਿਖਾ ਰਹੇ ਜੇ ਕਿ ਚੰਗੇ ਬੰਨੇ ਧੀ ਪੁੱਤ ਲੱਗਣ ਲੋਕਾਂ ਦੇ।
ਚੁਪਹਿਰੇ ਤੇ ਇੰਨਾ ਇਕੱਠ ਦੇਖਦੇ ਹੋ, ਸੰਗਤਾਂ ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਪਹੁੰਚ ਰਹੀ ਆ, ਹਾੜ ਹੀ ਪਹੁੰਚਿਆ ਆਇਆ ਗੁਰੂ ਨਗਰੀ, ਕਿਵੇਂ ਦਾ ਮਹਿਸੂਸ ਹੁੰਦਾ ਉਦੋਂ?
ਮਹਿਸੂਸ ਬਹੁਤ ਵਧੀਆ ਹੁੰਦਾ, ਮਹਾਰਾਜ ਕਿਰਪਾ ਕਰਨ, ਬੜੀ ਖੁਸ਼ੀ ਹੁੰਦੀ ਆ। ਇਹ ਭੈਣ ਭਰਾ ਜਿੰਨੇ ਸਾਰੇ ਮੈਨੂੰ ਪਿਆਰ ਦਿੰਦੇ ਆ। ਸੋ ਬਾਕੀ ਆਪਾਂ ਨੂੰ ਧੱਕਾ ਵੱਜਾ ਆ, ਬੜੀਆਂ ਬੜੀਆਂ ਥਾਵਾਂ ਤੋਂ ਬੜੀਆਂ ਬੜੀਆਂ ਔਗਣਾਂ ਆਈਆਂ ਆ। ਮਹਾਰਾਜ ਕਿਰਪਾ ਕਰਨ, ਕੋਈ ਨਹੀਂ, ਚੜ੍ਹਦੀ ਕਲਾ ਆ, ਆਪੇ ਸੱਚੇ ਪਾਤਸ਼ਾਹ ਇੱਕ ਨਾ ਇੱਕ ਦਿਨ ਨੂੰ ਕਿਰਪਾ ਕਰਨਗੇ ਹੀ।
ਸਮੇਂ ਲੰਘੇ ਮਾੜੇ ਚੰਗੇ ਜਿੰਨੇ ਆਏ ਸੀ, ਤੂਫਾਨ ਆਏ ਸੀ ਪੂਰੇ, ਬੜਾ ਫੀਲ ਹੋਇਆ ਸੀ ਉਸ ਟਾਈਮ ਤੇ, ਪਰ baba deep singh ਦੀ ਕਿਰਪਾ ਹੀ ਨਹੀਂ ਮਨ ਡੋਲਿਆ, ਫਿਰ ਚੜ੍ਹਦੀ ਕਲਾ।
ਕੋਈ ਕੋਈ ਵਾਕਿਆ ਸਾਂਝਾ ਕਰੋਗੇ ਜਿਹੜਾ ਤੁਸੀਂ ਮਾੜੇ ਸਮੇਂ ਦੀ ਗੱਲ ਕਰ ਰਹੇ ਹੋ, ਕੋਈ ਆਇਆ ਹੋਵੇ, ਕੋਈ ਵਾਕਿਆ ਸਾਂਝਾ ਕਰੋਗੇ ਜੀ?
ਮਾੜਾ ਸਮਾਂ ਵੇਖੋ, ਗੱਲ ਇੱਦਾਂ ਆ, ਮੇਰੇ ਤੇ ਝੂਠਾ ਪਰਚਾ ਕਰਾਤਾ ਸੀ ਨਜਾਇਜ਼, ਤੇ ਅਸੀਂ ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ ਇਹ ਗੱਲ ਕਹਿਣੀ ਵੀ ਉਹ ਕ੍ਰਿਸਚਨ ਭਾਈਚਾਰੇ ਨਾਲ ਸੰਬੰਧ ਰੱਖਦੇ ਆ, ਆਪਾਂ ਕਿਸੇ ਦੇ ਧਰਮ ਨੂੰ ਮਾੜਾ ਨਹੀਂ ਕਹਿੰਦੇ, ਪਰ ਵੇਖੋ ਕੁਝ ਚੀਜ਼ਾਂ ਨੂੰ ਲੈ ਕੇ ਮੇਰੇ ਤੇ ਪਰਚਾ ਜਿਹੜਾ ਝੂਠਾ ਕਰਾਇਆ ਉਹਨਾਂ ਨੇ।
ਅੱਛਾ,
ਬਾਕੀ baba deep singh ਆਪੇ ਵੇਖਣਗੇ, ਕਿਤੇ ਆਪਾਂ ਬਵਾਂਗੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿਤੇ ਬਹਿ ਕੇ ਕਿ ਇਹ ਕਾਰਨ ਤੋਂ ਹੋਇਆ, ਕੀ ਗੱਲ ਹੋਈ। ਸੋ ਬਾਕੀ ਮਹਾਰਾਜ ਕਿਰਪਾ ਕਰਨ, ਮੈਂ ਉਹਨਾਂ ਦੀ ਵੀ ਸੁੱਖ ਹੀ ਮੰਗਦਾ ਆ, ਕਿਉਂਕਿ ਵੇਖੋ ਬੜੇ ਬੜੇ ਅਫਸਰ ਸੂਝਵਾਨ ਨੇ, ਬੜੇ ਬੜੇ ਚੜ੍ਹਦੀ ਕਲਾ ਵਾਲੇ ਨੇ, ਜਿਨ੍ਹਾਂ ਨੇ ਆਪਾਂ ਮੇਰਾ ਕਹਿਣਾ ਨਹੀਂ ਮੋੜਦੇ। ਆਪਾਂ ਅੱਜ ਕਹੀਏ ਤੇ ਕੁਛ ਨਾ ਕੁਛ ਮਤਲਬ ਕਰਾਉਣ ਨੂੰ ਕਰਾ ਸਕਦੇ ਆ, ਪਰ ਮਹਾਰਾਜ ਤੋਂ ਡਰਦੇ ਆ ਵੀ ਨਹੀਂ, ਕੋਈ ਗੱਲ ਨਹੀਂ, ਚੜ੍ਹਦੀ ਕਲਾ ਹੈ। ਹਾਂਜੀ ਹਾਂਜੀ
ਨਹੀਂ, ਅੱਜ ਨਾ ਅਸੀਂ ਦੇਖਦੇ ਹਾਂ ਇੰਨਾ ਅਸੀਂ ਕਿਤੋਂ ਲਾਗੋਂ ਸੜਕ ਤੋਂ ਲੰਘੇ, ਕੂੜਾ ਕੂੜਾ ਪਿਆ ਹੋਵੇ ਤੇ ਅਸੀਂ ਕਹਿੰਦੇ ਬਦਬੂ ਆ ਰਹੀ ਹੈ, ਦੂਜੇ ਰੂਟ ਤੋਂ ਪਾ ਲਈਏ, ਦੂਜੀ ਸੜਕ ਤੋਂ ਪਾ ਲਈਏ। ਇੱਥੋਂ ਫਿਰ ਕਿਵੇਂ ਤੁਸੀਂ, ਕਿਉਂਕਿ ਪੰਜ ਪੰਜ ਛੇ ਛੇ ਫੁੱਟ ਤੁਸੀਂ ਥੱਲੇ, ਤੁਹਾਡਾ ਧੜ ਤੱਕ ਥੱਲੇ ਚੱਲ ਜਾਂਦਾ।
ਹਾਂਜੀ। ਵੇਖੋ ਜਿਹੜੀ ਸੜਕ ਤੇ ਤੁਸੀਂ ਸੰਦੇਸ਼ ਲਾ ਦਿਆ ਕਰੋ, ਅਸੀਂ ਸਾਫ਼ ਕਰਨ ਨੂੰ ਤਿਆਰ ਹਾਂ, ਜਿੱਥੇ ਕਹੋ ਅਸੀਂ ਕਰ ਆਵਾਂਗੇ ਸਾਫ਼। ਭਾਵੇਂ ਜ਼ਰੂਰੀ ਨਹੀਂ ਐਤਵਾਰ ਹੀ, ਅੱਗੋਂ ਪਿੱਛੋਂ ਵੀ ਸੰਦੇਸ਼ ਲਾ ਦੇਣਾ, ਆਪਾਂ ਜਾਵਾਂਗੇ ਕਰਨਾ। ਕਿਤੇ ਸੰਗਤ ਇਹ ਨਾ ਸੋਚੇ ਕਿ ਐਤਵਾਰ ਵੀਡੀਓ ਦੇ ਬਹਾਨੇ ਕਦੇ ਆਉਂਦੇ ਆ ਕਿ ਜਾਂ ਸੀਵਰ ਸਾਫ਼ ਜਿਹੜੇ ਕਰਦੇ ਉਹੀ ਆ, ਬਾਕੀ ਆਪਾਂ ਨੂੰ ਅੱਗੋਂ ਪਿੱਛੋਂ ਵੀ ਸੱਦ ਲੈਣ, ਕਰ ਦਿਆਂਗੇ ਸਾਫ਼, ਚੜ੍ਹਦੀ ਕਲਾ ਆ।
ਲੱਗਦਾ ਇਸ ਤਰੀਕੇ ਜਿਹੜੇ ਸਿੱਖੀ ਤੋਂ ਭਟਕੇ ਨੇ ਵਾਪਸ ਆਉਣਗੇ ਸਿੱਖੀ ਦੇ ਵਿੱਚ?
ਵੇਖੋ ਆਪਾਂ ਤੇ ਇਹੋ ਕਹਿੰਦੇ ਆ ਜੀ, ਜਿੰਨੇ ਨੌਜਵਾਨ ਭਰਾ ਨੇ ਸਾਡੇ, ਕਿ baba deep singh ਦਾ ਪੱਲਾ ਫੜ ਲਓ, ਚੰਗੇ ਰਹੋਗੇ ਹਰੇ ਵੀ। ਨਹੀਂ ਤੇ ਆ ਜਿਹੜਾ ਸਮਾਂ ਆ ਗਿਆ ਆ ਨਾ, ਸਮਝ ਲਓ ਵੀ ਇਹ ਕਲਯੁਗ ਦਾ ਪਹਿਰਾ ਜੇ ਹੁਣ ਪੂਰਾ। ਹੁਣ ਮਹਾਰਾਜ ਨੇ ਛਾਂਟੀ ਕਰਨੀ ਆ ਵੀ ਮੇਰਾ ਸੇਵਾਦਾਰ ਕੌਣ ਆ ਤੇ ਮੇਰੇ ਘਰ ਦਾ ਕੂਕਰ ਕੌਣ ਆ, ਤੇ ਇਸ ਕਰਕੇ ਚੰਗੇ ਰਹਿਣਗੇ ਜੇ ਤੇ ਪੱਲਾ ਫੜ ਜਾਣਗੇ। ਤੇ
ਲੱਗਦਾ ਕਿ ਇਹ ਸਮਾਂ ਹੀ ਇਦਾਂ ਦਾ ਕਿ ਮਹਾਰਾਜ ਦੇਖ ਰਿਹਾ ਕਿਹੜਾ ਮੇਰੇ ਨਾਲ ਜੁੜਿਆ ਤੇ ਕਿਹੜਾ ਮੇਰੇ ਤੋਂ ਟੁੱਟਿਆ ਹੋਇਆ।
ਉਹਨੂੰ ਪਤਾ ਆ ਜੀ ਸਾਰਾ ਹੀ, baba deep singh ਨੂੰ ਸਾਰਾ ਪਤਾ ਹੈ, ਪਛਾਣ ਆ ਉਹਨੂੰ ਕਿਹੜਾ ਕੀ ਕਰਨ ਦਿਆ। ਬਾਕੀ ਮੇਰੇ ਵਰਗਾ ਨਿਮਾਣਾ ਰਿਹਾ, ਬਾਪੂ ਨੂੰ ਪਤਾ ਹੀ ਆ, ਉਹਨੇ ਬਾਪੂ ਨੂੰ ਵੀ ਪਤਾ ਕਿ ਮੇਰੇ ਘਰ ਇਹਨੇ ਰਹਿਣਾ, ਸੀਵਰ ਸਾਫ਼ ਕਰਨੇ ਇੱਥੇ।
ਇਹ ਫਿਰ ਜਿੰਨੀ ਉਮਰ ਹੈ ਇੱਥੇ ਲਾਣੀ ਹੈ ਤੁਸੀਂ?
ਵੇਖੋ ਜਿੰਨਾ ਚਿਰ ਮਹਾਰਾਜ ਨੇ ਸਵਾਜ ਦਿੱਤੇ ਓਨਾ ਚਿਰ ਕਰੀ ਜਾਵਾਂਗੇ, ਚੜ੍ਹਦੀ ਕਲਾ ਆ।
ਰਹਿਣ ਵਾਲੇ ਅੰਮ੍ਰਿਤਸਰ ਦੇ ਹੋ
ਹਾਂਜੀ ਹਾਂਜੀ, ਮਜੀਠੇ ਦੇ ਲਾਗੇ ਪਿੰਡ ਜਜਿਆਣੀ ਮੇਰਾ।
ਤੇ ਉੱਥੋਂ ਖਾਸ ਅੰਮ੍ਰਿਤਸਰ ਆਉਂਦੇ ਹੋ?
ਹਾਂਜੀ ਹਾਂਜੀ, ਆਉਣਾ ਹੀ ਪੈਂਦਾ, ਲੈ ਆਉਂਦਾ ਆਪੇ ਸੀ ਮਹਾਰਾਜ।
ਨਹੀਂ, ਅਸੀਂ ਨਾ ਦੇਖਿਆ ਇੰਨੀ ਥਕਾਵਟ ਹੈ, ਧੁੱਪ ਇੰਨੀ ਹੈ, ਸੜਕ ਤੇ ਪੈਰ ਨਹੀਂ ਰੱਖਿਆ ਜਾਂਦਾ, ਇਸ ਕੰਮ 'ਚ ਤਾਂ ਵੈਸੇ ਸਾਹ ਫੁੱਲ ਜਾਂਦਾ। ਤੁਹਾਡਾ ਗਲਾ ਬੜਾ ਉੱਚਾ ਹੈ, ਜਜ਼ਬਾ ਦਿਖਦਾ ਜਦੋਂ ਜਕਾਰਾ ਲਾਉਂਦੇ ਆ ਜਾਂ ਫਤਿਹ ਬੁਲਾਉਂਦੇ ਆ। ਇੱਕ ਵਾਰ ਜਕਾਰਾ ਲਾ ਕੇ ਦੱਸ ਦਿਓ, ਕਿਉਂਕਿ ਪਤਾ ਲੱਗ ਜਾਏ ਇੱਕ ਵਾਰੀ ਗਲਾ ਕਿੰਨਾ ਉੱਚਾ।
ਲਓ ਮਹਾਰਾਜ ਕਰ ਲਾਂ ਖੁਸ਼ੀਆਂ ਦੇ ਚਕਾਰੇ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਅਮਰ ਸ਼ਹੀਦ baba deep singh ji ਦੇ ਚਰਨਾਂ ਕਮਲਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਤੇ ਬਾਕੀ ਕਮੈਂਟਾਂ ਵਾਲੀ ਜਿਹੜੀ ਗੱਲ ਤੁਹਾਨੂੰ ਮੈਂ ਦੱਸੀ, ਤੁਸੀਂ ਆਪ ਹੀ ਦੱਸ ਦਿਓ ਸੰਗਤ ਨੂੰ ਜਿਹੜੇ ਕਮੈਂਟ ਕਰਦੇ ਨੇ।
ਅਸੀਂ ਪਹਿਲਾਂ ਵੀ ਇਹ ਚੀਜ਼ ਦੱਸੀ ਹੈ, ਫਿਰ ਦੱਸ ਦਈਏ ਕਿ ਚੰਗਾ ਮਾੜਾ ਕਮੈਂਟਾਂ ਦੇ ਵਿੱਚ ਨਾ ਬੋਲੋ। ਜੇਕਰ ਤੁਸੀਂ ਚੰਗਾ ਨਹੀਂ ਕਹਿ ਸਕਦੇ ਤਾਂ ਮਾੜਾ ਨਾ ਕਹੋ। ਵੀਡੀਓ ਨੂੰ ਸ਼ੇਅਰ ਇਸ ਤਰੀਕੇ ਕਰੋ ਕਿ ਲੋਕਾਂ ਤੱਕ ਚੰਗਾ ਸੁਨੇਹਾ ਪਹੁੰਚੇ। ਅਸੀਂ ਵੀ ਇਸ ਕਰਕੇ ਇਸ ਸਥਾਨ ਤੇ ਆਉਂਦੇ ਹਾਂ, ਇੱਕ ਤਾਂ ਹਾਜ਼ਰੀ ਲੱਗ ਜਾਂਦੀ ਹੈ, ਦੂਸਰੀ ਜੋ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀ ਸੰਗਤ ਹੈ ਜੋ ਇੱਥੇ ਨਹੀਂ ਪਹੁੰਚ ਸਕਦੀ, ਉਹਨਾਂ ਤੱਕ ਇਹ ਤਸਵੀਰਾਂ ਜ਼ਰੂਰ ਪਹੁੰਚਣ ਕਿ ਕਿਸ ਤਰੀਕੇ ਕਿੰਨਾ ਜਜ਼ਬਾ ਹੈ, ਕਿੰਨੀ ਸੇਵਾ ਭਰੀ ਹੋਈ ਹੈ ਮਨਾਂ ਦੇ ਵਿੱਚ, ਇੰਨੀ ਸ਼ਰਧਾ ਭਾਵਨਾ ਦੇ ਨਾਲ ਸਥਾਨਾਂ ਤੇ ਪਹੁੰਚਦੇ ਆ। ਵੀਰ ਜੀ, ਸੰਗਤਾਂ ਨੂੰ ਕੀ ਸੁਨੇਹਾ ਲਾਉਣਾ ਚਾਹੁੰਦੇ ਹੋ?
ਸੰਗਤ ਨੂੰ ਸੰਦੇਹਾ ਇਹੋ ਲਾਉਣਾ ਆ ਕਿ ਮਹਾਰਾਜ ਘਰ ਆਣ ਕੇ ਜੋ ਤੁਹਾਡੀ ਮਨੋਕਾਮਨਾ ਆ ਉਹ ਸੱਚੇ ਪਾਤਸ਼ਾਹ ਪੂਰੀ ਕਰਨ। ਜਿਹੜਾ ਕੋਈ ਆਪਣਾ ਮਹਾਰਾਜ ਨੂੰ ਅਰਜ਼ੀ ਲਾਉਂਦਾ ਕਿ ਮੇਰੇ ਦੁੱਖ ਲਾਹ ਦੇਵੇ, ਉਹ ਵੀ ਮੈਂ ਆਪਣੀ ਝੋਲੀ 'ਚ ਪਾਉਣ ਨੂੰ ਤਿਆਰ ਆ ਕਿ baba deep singh ਮੇਰੀ ਝੋਲੀ 'ਚ ਪਾ ਦੇਵੇ, ਉਹਦੇ ਲਾਹ ਦੇਵੇ। ਸੋ ਮਹਾਰਾਜ ਭਲਾ ਕਰਨ ਜਿਨ੍ਹਾਂ ਨਾਲ ਚਮਤਕਾਰ ਹੋਏ ਆ। ਆਪਣਾ ਭਰਾ ਇੱਥੇ ਆ ਖਲੋਤਾ ਵੀਰਾ ਨਸ਼ੇ ਕਰਦਾ ਸੀ, ਸਗੋਂ ਮਹਾਰਾਜ ਨੇ ਕਿਰਪਾ ਕੀਤੀ ਆ। ਵੀਰ ਆਪਣੇ ਪਿੰਡ ਤੋਂ ਗੁਰਸਿੱਖ ਵੀ ਚੜ੍ਹਦੀ ਕਲਾ, ਇਹਨਾਂ ਕੋਲ ਤੁਸੀਂ ਪੁੱਛ ਸਕਦੇ ਰਿਹਾ ਵੀ ਵੀਰ ਇਸੇ ਦਲਦਲ ਚੋਂ ਨਿਕਲੇ ਆ। ਅੱਜ ਇੱਕ ਰੁਪਈਏ ਦੀ ਚੀਜ਼ ਨਹੀਂ ਛਕਦੇ ਕੁਛ ਇਹੋ ਜਿਹੇ। ਬਾਕੀ ਮਹਾਰਾਜ ਕਿਰਪਾ ਕਰਨ, ਕਹਿਣ ਵਾਲਿਆਂ ਕਹੀ ਜਾਣਾ, ਬਾਕੀ ਇਹਨਾਂ ਨੂੰ ਤੁਸੀਂ ਆਪ ਹੀ ਪੁੱਛ ਲਓ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਕੀ ਨਾਂ ਤੁਹਾਡਾ?
ਗਗਨਪ੍ਰੀਤ ਸਿੰਘ।
ਵੀਰ ਜੀ, ਕਿਵੇਂ ਤੁਸੀਂ ਕਹਾਣੀ ਦੱਸੋ ਆਪਣੀ, ਕਿਵੇਂ ਨਸ਼ਿਆਂ 'ਚ ਸੀਗੇ, ਕਿਵੇਂ ਬਾਹਰ ਆਏ ਜੀ?
ਮੈਂ ਸੱਤ ਅੱਠ ਸਾਲ ਕੀਤਾ ਨਸ਼ਾ, ਹੁਣ ਆ ਦੋ ਕੁ ਸਾਲ ਹੀ ਹੋਏ ਆ ਜਦੋਂ ਬਾਬਾ ਜੀ ਦੇ ਇੱਥੇ ਆਉਣ ਲੱਗ ਗਿਆ। ਉਸ ਤੋਂ ਬਾਅਦ ਸਭ ਕੁਝ ਛੱਡਤਾ, ਹੁਣ ਕੱਖ ਨਹੀਂ ਖਾਈਦਾ। ਬਸ ਰੱਬ ਨੇ, baba deep singh ji ਨੇ ਮਿਹਰ ਪਾਈ ਮਨ 'ਚ, ਇਹਨਾਂ ਨੇ ਛਡਾਇਆ। ਹੁਣ ਵਧੀਆ ਵਾ, ਜਿੱਦਾਂ ਮਤਲਬ ਪਹਿਲਾਂ ਨਸ਼ਾ ਕਰਕੇ ਜਿੱਦਾਂ ਹੁੰਦਾ ਏ ਸਰੀਰ ਫੁੱਲ ਵਾਂਗੂ ਰਹਿੰਦਾ ਸੀ, ਹੁਣ ਉੱਦਾਂ ਹੀ ਰਹਿੰਦਾ ਵਾ ਬਾਬੇ ਦੇ ਨਾਮ ਦਾ।
ਕੋਈ ਦਵਾਈ ਦਵਾਈ ਖਾਧੀ ਹੈ ਸਿਰਫ ਬਾਣੀ ਦੇ ਨਾਂ ਤੇ ਹੀ ਹੈ ਜੀ?
ਨਹੀਂ, ਦਵਾਈ ਖਾਧੀ, ਪੰਜ ਸੱਤ ਦਿਨ ਖਾਧੀ ਸੀ।
ਬਾਣੀ ਪੜ੍ਹੀ ਹੈ ਬਾਕੀ।
ਹਾਂਜੀ ਹਾਂਜੀ,
ਪੰਜ ਸੱਤ ਦਿਨ ਦਵਾਈ ਖਾਧੀ ਬਸ।
ਸੱਤ ਕੁ ਦਿਨ ਦਵਾਈ ਬਸ।
ਵੀਰ ਨੇ ਸੱਤ ਦਿਨ ਦਵਾਈ ਖਾਧੀ ਹੈ ਤੇ ਵੀਰ ਕਹਿੰਦਾ ਮੈਂ ਕਾਫੀ ਦੇਰ ਨਸ਼ਿਆਂ 'ਚ ਸੀਗਾ। ਇਹ ਦੇਖੋ ਤੁਸੀਂ ਗੁਰੂ ਦੀ ਕਿਰਪਾ ਕਿ ਗੁਰੂ ਦੇ ਸਥਾਨ ਨਾਲ ਜੁੜੇ ਆ ਤੇ ਨਸ਼ਾ ਛੱਡ ਦਿੱਤਾ। ਇੱਕ ਇਹ ਗੁਰਸਿੱਖ ਵੀਰ ਹੈ, ਇਹਨਾਂ ਨਾਲ ਵੀ ਗੱਲਬਾਤ ਕਰਦੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਦੀਪ ਸਿੰਘ ਬਾਬਾ ਜੀ।
ਸੰਦੀਪ ਜੀ, ਦਾਸਤਾ ਕੀ ਹੈ ਤੁਹਾਡੀ, ਕਿਵੇਂ ਜ਼ਿੰਦਗੀ ਬਦਲੀ ਹੈ ਜੀ?
ਹਾਂ ਬਾਬਾ ਜੀ, ਬਹੁਤ ਜ਼ਿਆਦਾ ਜ਼ਿੰਦਗੀ ਤੋਂ ਅੱਗੇ ਭਟਕ ਗਏ ਹੋਏ ਹਾਂ, ਬਹੁਤ ਜ਼ਿਆਦਾ ਨਸ਼ੇ ਕਰਦੇ ਹਾਂ, ਸ਼ਰਾਬ ਵੀ ਪੀਵੀ ਦੀ ਬਹੁਤ ਜ਼ਿਆਦਾ, ਸਾਨੂੰ ਆਪ ਦੀ ਹੋਸ਼ ਨਹੀਂ ਹੁੰਦੀ, ਪਰ baba deep singh ji ਨੇ ਬਹੁਤ ਸਾਨੂੰ ਸਾਂਭ ਕੇ ਰੱਖਿਆ ਹੋਇਆ। ਅੱਜ ਜੋ ਵੀ ਦਾ- ਅੱਜ ਦਾਤ ਦਿੱਤੀ ਹੋਈ ਹੈ ਬਾਬਾ ਜੀ ਦੀ ਦਿੱਤੀ ਹੋਈ ਹੈ ਸਾਨੂੰ, ਔਰ ਕੋਈ ਨਸ਼ਾ ਨਹੀਂ, ਕੋਈ ਐਬ ਨਹੀਂ ਹੈਗਾ ਇਸ ਟਾਈਮ ਸਾਨੂੰ। ਹਾਂਜੀ ਬਾਬਾ ਜੀ, ਸ੍ਰੀ ਸਾਹਿਬ ਵੀ ਪਾਇਆ ਹੋਇਆ ਬਾਬਾ ਜੀ ਦੀ ਕਿਰਪਾ ਨਾਲ, ਆਪ ਹੀ ਮਹਾਰਾਜ ਨੇ ਦਿੱਤਾ ਹੋਇਆ ਸਾਨੂੰ ਦਾਤ।
ਇਹ ਚੋਂ ਮੁਸ਼ਕ ਨਹੀਂ ਆਉਂਦਾ, ਲੋਕੀ ਸਵਾਲ ਕਰਦੇ ਆ ਜੀ।
ਨਹੀਂ ਜੀ ਬਾਬਾ ਜੀ, ਜਿੰਨਾ ਚਿਰ ਇੱਥੇ ਰਹੀਦਾ ਕੋਈ ਮੁਸ਼ਕ, ਕੋਈ ਸਮੈਲ ਨਹੀਂ ਆਉਂਦੀ, ਬਹੁਤ ਵਧੀਆ ਲੱਗਦਾ ਸਾਨੂੰ ਵੀਰੇ ਦੇ ਨਾਲ ਸੇਵਾ ਕਰਕੇ ਵੀ, ਔਰ ਸਾਨੂੰ ਆਪਣੇ ਮਨ ਨੂੰ ਵੀ ਸ਼ਾਂਤੀ ਮਿਲਦੀ ਆ।
ਗੁਰਸਿੱਖ ਵੀਰ ਹੈ, ਇਹਨਾਂ ਨਾਲ ਵੀ ਗੱਲਬਾਤ ਕਰਦੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਕਿਵੇਂ ਮਹਿਸੂਸ ਹੁੰਦਾ ਇੱਥੇ ਸਥਾਨ ਤੇ ਜਦ ਘਰੋਂ ਚਾਲੇ ਪਾਉਂਦੇ ਹੋ, ਘਰ ਤੋਂ ਨਿਕਲਣ ਸਮੇਂ ਕੀ ਮਹਿਸੂਸ ਕਰਦੇ ਹੋ ਜੀ?
ਵਾਹਿਗੁਰੂ ਜੀ, baba deep singh ਦੀ ਪੂਰੀ ਕਿਰਪਾ ਵਾ, ਚੜ੍ਹਦੀ ਕਲਾ ਹੀ ਰਹਿੰਦੇ ਆ ਹਮੇਸ਼ਾ ਜੀ। ਚੜ੍ਹਦੀ ਕਲਾ ਮਹਿਸੂਸ ਰਹਿੰਦੀ ਆ, ਸੇਵਾ ਕਰਦਿਆਂ ਵੀ, ਆਉਂਦਿਆਂ ਵੀ, ਵਾਹਿਗੁਰੂ ਜੀ ਦਾ ਨਾਮ ਜਪਦਿਆਂ ਜਪਾਉਂਦੇ ਆ ਜੀਦਾ ਵਾ ਜੀ।
ਮਨ ਚੋਂ ਟੈਨਸ਼ਨ ਵਗੈਰਾ ਖਤਮ ਹੋ ਜਾਂਦੀ ਹੈ ਜੀ?
ਨਹੀਂ ਨਹੀਂ, ਵਾਹਿਗੁਰੂ ਜੀ baba deep singh ji ਜਦੋਂ ਨਾਲ ਹੈ ਫਿਰ ਕੋਈ ਟੈਨਸ਼ਨ ਕਾਈ ਹੈਗੀ ਨਹੀਂ।
ਸੋ ਇਹ ਤਸਵੀਰਾਂ ਨੇ ਜੀ।
ਮਹਾਰਾਜ ਕਿਰਪਾ ਕਰਨ, ਮੇਰੇ ਭਰਾ ਨੂੰ ਨਾ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਿਓ, ਪੁੱਤਰ ਦੀ ਦਾਤ ਬਖਸ਼ੇ ਸੱਚੇ ਪਾਤਸ਼ਾਹ ਕਿਰਪਾ ਕਰਨ। ਸਾਰੀਆਂ ਸੰਗਤਾਂ ਨੂੰ ਪੀ ਲਿਆ, ਇਹਨਾਂ ਕੀ ਸੁਨਾਹ ਲਾਇਓ ਕਿ ਜਿੰਨਾ ਘਰ ਮਹਾਰਾਜ ਨੇ ਨਹੀਂ ਧੀ ਪੁੱਤ ਦੀ ਦਾਤ ਬਖਸ਼ੀ, baba deep singh ਸਾਰਿਆਂ ਦੇ ਘਰਾਂ 'ਚ ਧੀਆਂ ਪੁੱਤਾਂ ਦੀਆਂ ਦਾਤਾਂ ਬਖਸ਼ਣ। ਜਿਹਨੂੰ ਧੀ ਦੀ ਲੋੜ ਧੀ ਦੀ ਦਾਤ ਬਖਸ਼ੀ ਜਾਵੇ, ਜਿਹਨੂੰ ਪੁੱਤ ਦੀ ਲੋੜ ਪੁੱਤ ਦੀ ਦਾਤ ਬਖਸ਼ੀ।
ਮੈਂ ਮਾਫੀ ਚਾਹੁੰਦਾ ਜੇ ਮੈਂ ਕੁਝ ਗਲਤ ਪੁੱਛ ਲਵਾਂ। ਤੁਸੀਂ ਆਖਿਆ ਮੇਰੀ ਮਾਂ ਨਹੀਂ ਹੈਗੇ, ਇੱਥੇ ਮਾਂ ਦੀ ਕਮੀ ਪੂਰੀ ਹੋ ਜਾਂਦੀ ਹੈ ਜੀ?
ਨਹੀਂ ਜੀ, ਮਾਵਾਂ ਚੜ੍ਹਦੀ ਕਲਾ, ਪਿਆਰ ਮਾਂ ਵੀ ਉਹ ਤੇ ਪਿਓ ਵੀ ਉਹੋ ਹੀ ਆ, ਪਿਆਰ ਦਿੱਤਾ ਉਹਨੇ, ਚੜ੍ਹਦੀ ਕਲਾ ਆ, ਨਹੀਂ ਹੁੰਦੀ।
ਕਮੀ ਨਹੀਂ ਮਹਿਸੂਸ ਹੁੰਦੀ?
ਕਿਸੇ ਵੇਲੇ ਇੱਕ ਦੋ ਵਾਰੀ ਫੀਲ ਹੋਇਆ ਜਦੋਂ ਮਾੜਾ ਸਮਾਂ ਆਇਆ ਵੀ ਆਪਣਿਆਂ ਨੇ ਇਦਾਂ ਕੀਤਾ, ਉਹ ਤੁਹਾਡੇ ਨਾਲ ਵਿਚਾਰ ਕਰਾਂਗੇ ਕਿਤੇ ਬਹਿ ਕੇ, ਤੁਹਾਨੂੰ ਦੱਸਾਂਗੇ ਸਾਰੀ।
ਬਾਕੀ ਬਾਪੂ ਖੰਡੇ ਵਾਲਾ ਬੈਠਾ ਹੈ।
ਬਾਕੀ ਚੜ੍ਹਦੀ ਆਪੇ ਢਾਈ ਵਜੇ ਲੈਣ ਆ ਗਿਆ ਸੀ ਅੰਦਰੋਂ, ਢਾਈ ਵਜੇ ਐਲ ਸੀ ਡੀਆਂ ਬੰਦ ਸੀ ਅੰਦਰ, ਤੇ ਜੇਲ੍ਹ ਦੇ ਵਿੱਚ ਆਪੇ ਲੈਣ ਆ ਗਿਆ ਸੀ ਬਾਹਰ।
ਅੱਛਾ ਅੱਛਾ, ਬਲੈਕ ਆਊਟ ਹੋਇਆ ਸੀਗਾ ਜਦੋਂ ਸ਼ਹਿਰ 'ਚ ਹਨੇਰਾ ਸੀਗਾ, ਉਦੋਂ ਵੀ ਆਉਂਦੇ ਰਹੇ ਹੋ?
ਉਦੋਂ ਵੀ ਮਹਾਰਾਜ ਆਈ ਗਿਆ, ਮਹਾਰਾਜ ਦੀ ਕਿਰਪਾ, ਸੇਵਾ ਨਹੀਂ ਛੱਡਣੀ, ਜਿੰਨਾ ਮਰਜ਼ੀ ਮੀਂਹ ਆ ਜਾਏ, ਹਨੇਰੀ ਆ ਜੇ, ਰਹਿਣਾ ਨੰਗੀ ਪੈਰੀ ਆ। ਆਪਾਂ ਐਤਵਾਰ ਬਾਰਾਂ ਵਜੇ ਤੋਂ ਬਾਅਦ ਰਾਤ ਨੂੰ ਜੋੜਾ ਪਾਉਣਾ। ਬਾਕੀ ਮਹਾਰਾਜ ਭਲਾ ਕਰੇ, ਕਿਤੇ ਸਮਾਂ ਕੱਢਾਂਗੇ, ਤੁਹਾਡੇ ਨਾਲ ਵਿਚਾਰ ਕਰਾਂਗੇ, ਤੇ ਬਾਕੀ ਅਰਦਾਸਾਂ ਕਰਿਓ, ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੋਣ।
ਇਹ ਸੇਵਾ ਫਿਰ ਫੁੱਲਾਂ ਵਾਂਗ ਲੱਗਦੀ ਹੈ।
ਇਹ ਫੁੱਲ ਹੀ ਆ ਜੀ, ਹਾਰ ਆ ਸਾਡੇ ਲਈ, ਇਹ ਮਾਇਆ ਹੀ ਇਹੋ ਆ, ਚੜ੍ਹਦੀ ਕਲਾ ਆ।
ਧੰਨਵਾਦ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਖਾਲਸਾ waheguru ਜੀ ਕੀ।
ਸੋ ਇਹ ਤਸਵੀਰਾਂ ਨੇ, ਇਹ ਤਸਵੀਰਾਂ ਦੇਖੋ ਜਿਹੜੀ ਗਾਰ ਸੀ ਰਿਵਰ ਚੋਂ ਕੱਢੀ। ਅੱਛਾ, ਪਹਿਲਾਂ ਤਾਂ ਤੁਹਾਨੂੰ ਇਹ ਦੱਸ ਦਈਏ, ਵੀਰ ਇੰਟਰਵਿਊ ਨਹੀਂ ਸੀ ਕਰਾਉਣਾ ਚਾਹੁੰਦਾ। ਵੀਰ ਕਹਿੰਦਾ ਕਿ ਸਾਨੂੰ ਚੰਗਾ ਮਾੜਾ ਕਹਿੰਦੇ ਨੇ ਲੋਕ ਸੋਸ਼ਲ ਮੀਡੀਆ ਤੇ। ਇਹ ਸ਼ਾਇਦ ਤੁਹਾਨੂੰ ਲੱਗ ਰਿਹਾ ਹੋਵੇ ਜਿੱਥੋਂ ਤੱਕ ਪਾਣੀ ਹੈ ਉੱਥੋਂ ਤੱਕ ਹੀ ਸੀਵਰੇਜ ਹੈ, ਪਰ ਨਹੀਂ, ਇਹ ਥੱਲੇ ਪੰਜ ਤੋਂ ਛੇ ਫੁੱਟ ਡੂੰਘਾ ਹੈ ਤੇ ਵੀਰ ਦੀਆਂ ਬਾਹਾਂ ਫੜ ਕੇ ਰੱਖੀਆਂ ਜਾਂਦੀਆਂ। ਵੀਰ ਜਿਹੜਾ ਬਾਲਟੀ ਦੇ ਨਾਲ ਜਿਹੜਾ ਗਾਰ ਕੱਢਦੇ ਨੇ, ਕਿਉਂਕਿ ਥੱਲੇ ਬਹੁਤ ਸੀਵਰੇਜ ਦੀ ਪ੍ਰੋਬਲਮ ਹੁੰਦੀ ਹੈ, ਕਿਉਂਕਿ ਸੰਗਤ ਦਾ ਇਕੱਠ ਜ਼ਿਆਦਾ, ਲੰਗਰ ਜ਼ਿਆਦਾ ਪੱਕਦੇ, ਪਕਵਾਨ ਜ਼ਿਆਦਾ ਪੱਕਦੇ ਨੇ ਇੱਥੇ। ਪਰ ਇਹੋ ਜਿਹੀ ਸੇਵਾ ਕਿਸੇ ਕਿਸੇ ਹੱਥ ਆਉਂਦੀ ਹੈ। ਇਹ ਤਸਵੀਰਾਂ, ਇੰਨੀ ਗਰਮੀ ਹੈ, ਹਾਲਾਂਕਿ ਬਤਾਲੀ ਡਿਗਰੀ ਦੇ ਕਰੀਬ ਅੰਮ੍ਰਿਤਸਰ ਟੈਂਪਰੇਚਰ ਹੋ ਰਿਹਾ, ਆਉਣ ਵਾਲੀ ਜੂਨ ਜੁਲਾਈ ਦੇ ਵਿੱਚ ਹੋਰ ਅਟੁੱਟ ਗਰਮੀ ਹੋਏਗੀ ਤੇ ਅਟੁੱਟ ਸੰਗਤ ਵੀ ਇੱਥੇ ਆਏਗੀ। ਹਰ ਸੰਗਤ ਦਾ ਇੱਥੇ ਆਏਗਾ, ਅਟੁੱਟ ਲੰਗਰ ਵਰਤਣਗੇ, ਸੇਵਾਦਾਰ ਵੀ ਵੱਧਦੇ ਜਾਣਗੇ, ਐਸਜੀਪੀਸੀ ਦੇ ਪ੍ਰਬੰਧ ਵੀ ਹੋਰ ਸੋਹਣੇ ਹੁੰਦੇ ਜਾਣਗੇ। ਹਾਲਾਂਕਿ ਬਹੁਤ ਸੋਹਣੇ ਪ੍ਰਬੰਧ ਹੈ, ਪਰ ਸੰਗਤਾਂ ਚਾਹੁੰਦੀਆਂ ਨੇ ਕਿ ਅਸੀਂ ਹੋਰ ਇਕੱਠ ਲੈ ਕੇ ਆ ਰਹੇ ਹਾਂ, ਤੁਸੀਂ ਹੋਰ ਇਕੱਠ ਜਿਹੜਾ ਪ੍ਰਬੰਧਾਂ ਦਾ ਇੰਤਜ਼ਾਮ ਕਰੋ। ਸੋ ਇਹ ਤਸਵੀਰਾਂ ਉਹਨਾਂ ਨੂੰ ਵੀ ਭੇਜਿਓ ਜਿਹੜੇ ਘਰਾਂ ਦੇ ਵਿੱਚ ਐਤਵਾਰ ਬੈਠ ਕੇ ਜਾਂ ਕ੍ਰਿਕਟ ਖੇਡਣ ਜਾਂਦੇ ਨੇ ਜਾਂ ਆਪਣੇ ਨਿੱਜੀ ਕੰਮਾਂ ਦੇ ਵਿੱਚ ਨੇ, ਤਾਂ ਇੱਕ ਦਿਨ ਤਾਂ ਗੁਰੂ ਲਈ ਕੱਢ ਹੀ ਸਕਦੇ ਹੋ। ਵੈਸੇ ਤਾਂ ਹਰ ਦਿਨ ਗੁਰੂ ਦਾ, ਹਰ ਮਿੰਟ ਗੁਰੂ ਦਾ, ਪਰ ਐਤਵਾਰ ਜਿਵੇਂ ਇੱਥੇ chaupehra ਕੱਟਣ ਸੰਗਤਾਂ ਪਹੁੰਚਦੀਆਂ ਨੇ ਤਾਂ ਤੁਸੀਂ ਵੀ ਪਹੁੰਚੋ ਪਹੁੰਚੋ। ਲੋਕ ਇਹ ਸਵਾਲ ਕਰਦੇ ਨੇ ਕਿ ਇੰਨਾ ਕੁਝ ਤਾਂ ਨਹੀਂ ਮਿਲਦਾ ਜਿੰਨਾ ਸੰਗਤਾਂ ਦੱਸਦੀਆਂ ਨੇ, ਪਰ ਇੱਥੇ ਪਹੁੰਚ ਕੇ ਪਤਾ ਲੱਗਦਾ ਕੀ ਕੀ ਸੰਗਤਾਂ ਨੂੰ ਮਿਲਦਾ। ਵੀਰ ਕਹਿੰਦਾ ਮੇਰੀ ਮਾਂ ਨਹੀਂ ਹੈ, ਪਰ ਇਸ ਸਥਾਨ ਤੇ ਆ ਕੇ ਮੈਨੂੰ ਕਦੀ ਮਹਿਸੂਸ ਨਹੀਂ ਹੋਇਆ ਕਿ ਮੇਰੀ ਮਾਂ ਨਹੀਂ ਹੈ। ਬਾਪੂ ਖੰਡੇ ਵਾਲਾ ਮੇਰੀ ਮਾਂ ਹੈ ਤੇ ਉਹੀ ਮੇਰਾ ਬਾਪ ਹੈ। ਸੋ ਇਹ ਜ਼ਰੂਰ ਭਾਵੁਕ ਕਰਦੇ ਆ ਤਸਵੀਰਾਂ, ਪਰ ਖੁਸ਼ੀ ਵੀ ਬੜੀ ਹੁੰਦੀ ਹੈ, ਚੜ੍ਹਦੀ ਕਲਾ 'ਚ ਰਹਿੰਦੀ ਹੈ ਕਿ ਇੰਨਾ ਜਜ਼ਬਾ ਲੈ ਕੇ ਆਉਂਦੀ ਹੈ ਸੰਗਤਾਂ ਦੇ ਵਿੱਚ। ਫਿਲਹਾਲ ਮੈਨੂੰ ਦਿਓ ਇਜਾਜ਼ਤ, Ambarsariye Bhau ਦੇ ਲਈ ਮੈਂ ਦਮਨਦੀਪ ਸਿੰਘ, ਧੰਨਵਾਦ।